ਉਹ ਠੇਕੇਦਾਰ ਦੀ ਅਣਗਹਿਲੀ ਕਰਕੇ ਜਿਹੜਾ ਸ਼ਹਿਰ ਗੁਰਾਇਆਂ ਦਾ ਹਸਪਤਾਲ ਆ, ਉਹਦੇ ਵਿੱਚ ਵੀ ਉਹਨੇ ਕੁਝ ਟਰਾਲੀਆਂ ਸੱਟਤੀਆਂ ਸੀ ਅਤੇ ਕੁਝ ਟਰਾਲੀਆਂ ਉਹਨਾਂ ਨੇ ਵੱਖ-ਵੱਖ ਹੋਰ ਜਗ੍ਹਾ ਤੇ ਵੀ ਸੁੱਟ ਦਿੱਤੀਆਂ ਸਨ। ਉਸ ਕਰਕੇ ਸਾਨੂੰ ਸ਼ਹਿਰ ਵਾਸੀਆਂ ਨੂੰ ਉਲਾਂਭੇ ਆਉਂਦੇ ਸੀ।
ਉਸ ਤੋਂ ਬਾਅਦ ਅੱਜ ਫੇਰ ਇਹਨਾਂ ਨੇ ਆ ਕੇ ਤਿੰਨ ਟਰਾਲੀਆਂ ਕੂੜੇ ਦੀਆਂ ਇੱਥੇ ਲਿਆ ਕੇ, ਗੰਦ ਦੀਆਂ, ਫੇਰ ਹਸਪੀਟਲ ਦੀ ਪ੍ਰਾਪਰਟੀ 'ਚ ਲਿਆ ਕੇ ਸਿੱਟੀਆਂ ਗਈਆਂ ਆ। ਔਰ ਅਸੀਂ ਜਦੋਂ ਉਹਨਾਂ ਨੂੰ ਜਾ ਕੇ ਪੁੱਛਿਆ ਤਾਂ ਉਹਨਾਂ ਨੇ ਕਿਸੇ ਨੇ ਇੱਕ ਦੂਜੇ ਤੇ ਸਿੱਟੀ ਜਾਂਦੇ ਸੀ। ਕੋਈ ਕਹੀ ਜਾਂਦਾ ਸੀ ਵੀ ਠੇਕੇਦਾਰ ਨੇ ਕਿਹਾ ਆ, ਕੋਈ ਕਹਿੰਦਾ ਸੀ ਐਸਓ ਨੇ ਕਿਹਾ ਆ, ਕੋਈ ਕਹਿੰਦਾ ਸੀ ਕਿਸੇ ਮੋਹਤਬਰ ਨੇ ਕਿਹਾ ਆ।
ਠੇਕੇਦਾਰਾਂ ਦੇ ਅੱਗੇ ਨਗਰ ਕੌਂਸਲ ਦੇ ਅਧਿਕਾਰੀ ਬੇਬੱਸ ਨਜ਼ਰ ਆ ਰਹੇ ਹਨ। ਸ਼ਹਿਰ ਵਿੱਚ ਛੱਪੜ ਦੀ ਸਫਾਈ ਕੀਤੀ ਜਾ ਰਹੀ ਹੈ, ਜਿਸ ਦੀ ਗੰਦਗੀ ਅਤੇ ਗਾਰ ਜੋ ਗੁਰਾਇਆਂ ਦੇ ਸਰਕਾਰੀ ਹਸਪਤਾਲ ਵਿੱਚ ਠੇਕੇਦਾਰ ਵੱਲੋਂ ਸੁੱਟੀ ਜਾ ਰਹੀ ਹੈ, ਉਸ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਹੈ। ਅਧਿਕਾਰੀ ਵੱਲੋਂ ਮੀਡੀਆ ਵਿੱਚ ਇਹ ਵੀ ਗੱਲ ਸਵੀਕਾਰ ਕਰ ਲਈ ਗਈ ਸੀ ਕਿ ਠੇਕੇਦਾਰ ਨੂੰ ਮਨ੍ਹਾ ਕਰ ਦਿੱਤਾ ਗਿਆ ਕਿ ਉਹ ਗਾਰ ਨੂੰ ਹਸਪਤਾਲ ਦੀ ਬਾਊਂਡਰੀ 'ਚ ਨਾ ਸੁੱਟੇ, ਪਰ ਠੇਕੇਦਾਰ ਨੂੰ ਅਧਿਕਾਰੀਆਂ ਦੇ ਕਹੇ ਦਾ ਕੋਈ ਅਸਰ ਨਹੀਂ ਹੋਇਆ ਅਤੇ ਸ਼ਨੀਵਾਰ ਨੂੰ ਮੁੜ ਤੋਂ ਛੱਪੜ ਦੀ ਗਾਰ ਸਿਵਲ ਹਸਪਤਾਲ ਦੀ ਬਿਲਡਿੰਗ 'ਚ ਸੁੱਟਣੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਕੌਂਸਲਰ ਸੁਖਰਾਜ ਕੌਰ ਨਾਲ ਜ਼ਿਮੀਂਦਾਰਾਂ ਨੇ ਇਸ ਦਾ ਵਿਰੋਧ ਕੀਤਾ। ਉਨ੍ਹਾਂ ਕਿਹਾ ਕਿ ਠੇਕੇਦਾਰ ਤੇ ਨਗਰ ਕੌਂਸਲ ਨੂੰ ਕਹਿਣ ਦੇ ਬਾਵਜੂਦ ਇਹਨਾਂ ਦੇ ਸਿਰ ਤੇ ਕੋਈ ਅਸਰ ਨਹੀਂ ਹੋਇਆ। ਸਾਨੂੰ ਵੀ ਅੱਗੇ ਆਉਣਾ ਪਿਆ ਹੈ ਕਿ ਇਸ ਥਾਂ ਤੇ ਗੰਦ ਨਹੀਂ ਪਾਉਣ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਠੇਕੇਦਾਰ ਦੀਆਂ ਟਰਾਲੀਆਂ ਰੋਕ ਲਈਆਂ। ਉਧਰ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਮੌਕੇ ਤੇ ਪਹੁੰਚੇ, ਜਿਨ੍ਹਾਂ ਕਿਹਾ ਕਿ ਠੇਕੇਦਾਰ ਦੀ ਲਾਪਰਵਾਹੀ ਦੇ ਕਾਰਨ ਇਹ ਸਮੱਸਿਆ ਆਈ ਹੈ। ਠੇਕੇਦਾਰ ਨੂੰ ਇਸ ਥਾਂ ਤੇ ਗੰਦ ਨਾ ਸੁੱਟਣ ਲਈ ਕਹਿ ਦਿੱਤਾ ਗਿਆ ਹੈ।
ਸ਼ਹਿਰ ਗੁਰਾਇਆਂ ਦੇ ਵਿੱਚ ਜਿਹੜਾ ਛੱਪੜ ਪੈਂਦਾ ਆ, ਇਸ ਛੱਪੜ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਥਾਪਰ ਮਾਡਲ ਬਣਾਉਣ ਦੀ ਜੋ ਮੁਹਿੰਮ ਚਲਾ ਰਹੀ ਆ, ਉਸ ਮੁਹਿੰਮ ਦੇ ਤਹਿਤ ਜਿਹੜਾ ਗੰਦਾ ਪਾਣੀ ਆ, ਉਹਨੂੰ ਅਸੀਂ ਕਿਸਾਨ ਭਰਾਵਾਂ ਦੇ ਖੇਤਾਂ ਦੇ ਨਾਲ ਉਹਨਾਂ ਦੇ ਸਲਾਹ ਦੇ ਵਿੱਚ ਗੰਦਾ ਪਾਣੀ ਦੀ ਨਿਕਾਸੀ ਜਿਹੜੀ ਕੀਤੀ ਆ। ਉਸ ਤੋਂ ਬਾਅਦ ਜਿਸ ਵੇਲੇ ਪ੍ਰੋਬਲਮ ਸਾਨੂੰ ਆਈ ਆ ਗਾਰ ਸਿੱਟਣ ਦੀ, ਉਹ ਠੇਕੇਦਾਰ ਦੀ ਅਣਗਹਿਲੀ ਕਰਕੇ ਜਿਹੜਾ ਸ਼ਹਿਰ ਗੁਰਾਇਆਂ ਦਾ ਹਸਪਤਾਲ ਆ, ਉਹਦੇ ਵਿੱਚ ਵੀ ਉਹਨੇ ਕੁਝ ਟਰਾਲੀਆਂ ਸੱਟਤੀਆਂ ਸੀ ਅਤੇ ਕੁਝ ਟਰਾਲੀਆਂ ਉਹਨਾਂ ਨੇ ਵੱਖ-ਵੱਖ ਹੋਰ ਜਗ੍ਹਾ ਤੇ ਵੀ ਸੁੱਟ ਦਿੱਤੀਆਂ ਸਨ। ਉਸ ਕਰਕੇ ਸਾਨੂੰ ਸ਼ਹਿਰ ਵਾਸੀਆਂ ਨੂੰ ਉਲਾਂਭੇ ਆਉਂਦੇ ਸੀ ਤੇ ਅਸੀਂ ਇਹ ਸਾਰੇ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਆਗੂ ਸਾਹਿਬਾਨ ਹਨ, ਜਿਹਦੇ ਵਿੱਚ ਸ਼੍ਰੀਮਤੀ ਸੁਖਰਾਜ ਕੌਰ ਢਿੱਲੋਂ ਜੀ, ਰਾਮ ਲੁਭਾਇਆ ਪੁੰਜ ਜੀ, ਮੈਮੀ ਸਾਹਿਬ ਅਤੇ ਹੋਰ ਵੀ ਜਿੰਨੀਆਂ ਮੌਜੂਦ ਸ਼ਖਸੀਅਤਾਂ, ਜ਼ਿਮੀਂਦਾਰ ਸਾਡੇ ਭਰਾ ਆ ਕੇ ਬੈਠੇ ਨੇ, ਅਸੀਂ ਰਲ ਮਿਲ ਕੇ ਹੱਲ ਕੱਢਿਆ। ਲੈ ਵੀ ਇਹ ਜਿਹੜੀਆਂ ਠੇਕੇਦਾਰ ਆ, ਇਹਦੀ ਅਣਗਹਿਲੀ ਕਰਕੇ ਸਾਨੂੰ ਪ੍ਰੋਬਲਮ ਆਈ ਆ ਤੇ ਇਹਦੇ ਵਿੱਚ ਅਸੀਂ ਵਿਚਾਰ ਵਟਾਂਦਰਾ ਕੀਤਾ, ਲੈ ਵੀ ਇਹਨੂੰ ਕੋਈ ਨਾ ਕੋਈ ਜਗ੍ਹਾ ਵਟਾ ਦਿੱਤੀ ਜਾਵੇ, ਕੋਈ ਨੀਵਾਂ ਖੇਤ ਦਿੱਤਾ ਜਾਵੇ, ਤਾਂ ਜੋ ਜਿਹੜੀ ਇੱਕ ਜਗ੍ਹਾ ਤੇ ਗਾਰ ਡਿੱਗਣ ਤੋਂ ਬਾਅਦ ਸੰਬੰਧਿਤ ਜ਼ਿਮੀਂਦਾਰ ਨੂੰ ਜਿੰਨੀ ਉਹਦੀ ਉਪਜ ਹੁੰਦੀ ਆ, ਫਸਲ ਹੁੰਦੀ ਆ, ਉਹਦੇ ਪੈਸੇ ਦਿੱਤੇ ਜਾਣ। ਇਹ ਅਸੀਂ ਮਸਲਾ ਹੱਲ ਕੀਤਾ ਆ। ਤੇ ਮੈਂ ਇੱਥੇ ਸਭ ਤੋਂ ਪਹਿਲਾਂ ਜੋ ਹੈ ਸਹਿਯੋਗੀ ਹਾਂ, ਧੰਨਵਾਦੀ ਹਾਂ ਸੁਖਰਾਜ ਕੌਰ ਢਿੱਲੋਂ ਦੇ, ਰਾਮ ਲੁਭਾਇਆ ਪੁੰਜ ਜੀ ਦੇ ਅਤੇ ਹੋਰ ਵੀ ਜਿੰਨੇ ਸਾਡੇ ਜਥੇਦਾਰ ਕਿਸਾਨ ਆਗੂਆਂ ਦੇ ਸਾਡੇ ਭਾਈਚਾਰਾ ਆਇਆ ਸੀ। ਅਸੀਂ ਰਲ ਮਿਲ ਕੇ ਜੋ ਹੱਲ ਕੱਢਿਆ ਹੈ, ਭਾਈਚਾਰਕ ਤੌਰ ਤੇ ਕੱਢਿਆ, ਇੱਕ ਬਹੁਤ ਹੀ ਵਧੀਆ ਸੰਦੇਸ਼ ਜਾਊਗਾ, ਕਿਉਂਕਿ ਜਦੋਂ ਗਾਰ ਕੱਢਣ ਤੋਂ ਬਾਅਦ ਜਿਸ ਵੇਲੇ ਛੱਪੜ ਇੱਕ ਥਾਪਰ ਦਾ ਮਾਡਲ ਦੇ ਰੂਪ ਵਿੱਚ ਬਣੇਗਾ, ਤਾਂ ਸਾਰੇ ਗੁਰਾਇਆਂ ਵਾਸਤੇ ਇੱਕ ਜਿਹੜੀ ਸੈਰ ਕਰਨ ਵਾਸਤੇ ਇੱਕ ਬਹੁਤ ਸੋਹਣੀ ਬੰਦਰਗਾਹ ਬਣੇਗੀ, ਜਿਸ ਦਾ ਸਾਰੇ ਹੀ ਜਿਹੜੇ ਸਾਡੇ ਨੌਜਵਾਨ ਵੀਰ ਆ, ਬੱਚੇ ਆ, ਸਿਆਣੇ ਬਜ਼ੁਰਗ ਆ, ਉਹ ਲਾਹਾ ਲੈਣਗੇ। ਸੋ ਇੰਨੀਆਂ ਹੀ ਗੱਲਾਂ ਕਰਦੇ ਆਪ ਸਭ ਤੋਂ ਧੰਨਵਾਦ ਜੀ।
ਇੱਕ ਜੋ ਇੱਕ ਹਫ਼ਤੇ ਤੋਂ ਹਸਪੀਟਲ ਦੇ ਵਿੱਚ ਗੰਦ ਸਿੱਟਣ ਦਾ ਮੁੱਦਾ ਚੱਲ ਰਿਹਾ ਆ, ਨਾਲ ਛੱਪੜ ਆ, ਉਹਦੇ ਵਿੱਚੋਂ ਲਿਆ ਕੇ ਗੰਦ ਸਿੱਟ ਰਹੇ ਆ। ਤਾਂ ਉਹ ਅਸੀਂ ਕੱਲ੍ਹ ਇੱਕ ਖਬਰ ਵੀ ਲਵਾਈ ਸੀਗੀ ਈਓ ਸਾਹਿਬ ਨੂੰ, ਐਸਓ ਸਾਹਿਬ ਨੂੰ, ਤਾਂ ਐਮਈ ਸਾਹਿਬ ਨੂੰ ਅਸੀਂ ਤੇ ਇੱਕ ਠੇਕੇਦਾਰ ਆ ਕੁਲਵੰਤ ਸਿੰਘ, ਉਹਨਾਂ ਸਾਰਿਆਂ ਨੂੰ ਇੱਕ ਰਿਕੁਐਸਟ ਕੀਤੀ ਸੀਗੀ ਵੀ ਹਸਪੀਟਲ 'ਚ ਜਿਹੜਾ ਆ ਗੰਦ ਨਾ ਸਿੱਟਿਆ ਜਾਵੇ, ਇੱਥੇ ਲੋਕ ਠੀਕ ਹੋਣ ਆਉਂਦੇ ਆ, ਦਵਾਈਆਂ ਲੈਣ ਆਉਂਦੇ ਆ। ਉਹਨਾਂ ਨੇ ਇੱਕ ਭਰੋਸਾ ਦਿੱਤਾ ਸੀ ਵੀ ਅਸੀਂ ਕੱਲ੍ਹ ਤੋਂ ਨਹੀਂ ਸਿੱਟਾਂਗੇ ਜਾਂ ਇਹ ਜਿਹੜਾ ਕੂੜਾ ਆ ਅਸੀਂ ਚੱਕ ਲਵਾਂਗੇ। ਉਸ ਤੋਂ ਬਾਅਦ ਅੱਜ ਫੇਰ ਇਹਨਾਂ ਨੇ ਆ ਕੇ ਤਿੰਨ ਟਰਾਲੀਆਂ ਕੂੜੇ ਦੀਆਂ ਇੱਥੇ ਲਿਆ ਕੇ ਗੰਦ ਦੀਆਂ ਫੇਰ ਹਸਪੀਟਲ ਦੀ ਪ੍ਰਾਪਰਟੀ 'ਚ ਲਿਆ ਕੇ ਸਿੱਟੀਆਂ ਗਈਆਂ ਆ। ਔਰ ਅਸੀਂ ਜਦੋਂ ਉਹਨਾਂ ਨੂੰ ਜਾ ਕੇ ਪੁੱਛਿਆ ਤਾਂ ਉਹਨਾਂ ਨੇ ਕਿਸੇ ਨੇ ਇੱਕ ਦੂਜੇ ਦੇ ਸਿੱਟੀ ਜਾਂਦੇ ਸੀ। ਕੋਈ ਕਹੀ ਜਾਂਦਾ ਸੀ ਵੀ ਠੇਕੇਦਾਰ ਨੇ ਕਿਹਾ ਆ, ਕੋਈ ਕਹਿੰਦਾ ਸੀ ਐਸਓ ਨੇ ਕਿਹਾ ਆ, ਕੋਈ ਕਹਿੰਦਾ ਸੀ ਕਿਸੇ ਮੋਹਤਬਰ ਨੇ ਕਿਹਾ ਆ। ਮੈਨੂੰ ਬਿਲਕੁਲ ਨਹੀਂ ਪਤਾ ਵੀ ਕਿਸ ਬੰਦੇ ਨੇ ਸਟਾਈ, ਪਰ ਉਹ ਬਿਲਕੁਲ ਸਰਾਸਰ ਗਲਤ ਆ। ਉੱਥੇ ਫਿਰ ਮੈਂ ਇੱਕ ਪ੍ਰਸ਼ਾਸਨ ਨੂੰ ਵੀ ਕਾਲ ਕੀਤੀ ਆ। ਉਸ ਵੇਲੇ ਚਲੋ ਪ੍ਰਸ਼ਾਸਨ ਨੇ ਮੇਰਾ ਸਾਥ ਦਿੱਤਾ ਆ, ਪਹੁੰਚ ਗਏ ਸੀ ਮੌਕੇ ਤੇ, ਕੁਛ ਮੋਹਤਬਰ ਵੀ ਪਹੁੰਚ ਗਏ ਸੀਗੇ। ਉਹਨਾਂ ਨੇ, ਪ੍ਰਸ਼ਾਸਨ ਨੇ ਆ ਕੇ ਟਰਾਲੀਆਂ ਦੇ ਨੰਬਰ ਨੋਟ ਕਰ ਲਏ ਔਰ ਟਰਾਲੀਆਂ ਦੇ ਜਿਹੜੇ ਡਰਾਈਵਰ ਸੀ ਉਹਨਾਂ ਦੇ ਨਾਮ ਨੋਟ ਕਰ ਲਏ ਆ। ਉਹ ਕਹਿੰਦੇ ਵੀ ਜੇਕਰ ਇਹ ਦੁਬਾਰਾ ਇੱਥੇ ਕੂੜਾ ਸਿੱਟਣਗੇ ਤਾਂ ਇਹਨਾਂ ਤੇ ਅਸੀਂ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਚ ਈਓ ਸਾਹਿਬ ਦੀ ਸਾਡੇ ਕੁਝ ਮੋਹਤਬਰਾਂ ਨਾਲ ਗੱਲ ਹੋਈ ਆ। ਉਹਨਾਂ ਨੇ ਕੱਲ੍ਹ ਤੱਕ ਦਾ ਭਰੋਸਾ ਦਿੱਤਾ ਆ ਵੀ ਜਿਹੜਾ ਇਹ ਸਿੱਟਿਆ ਗਿਆ ਗੰਦ ਆ ਹਸਪੀਟਲ ਦੇ ਵਿੱਚ, ਉਹ ਅਸੀਂ ਕੱਲ੍ਹ ਤੱਕ ਚੱਕ ਲਵਾਂਗੇ। ਜੇਕਰ ਉਹ ਕੱਲ੍ਹ ਤੱਕ ਦਾ ਚੱਕਦੇ ਤਾਂ ਬਹੁਤ ਵਧੀਆ ਗੱਲ ਆ, ਜੇਕਰ ਨਹੀਂ ਚੱਕਣਗੇ ਤਾਂ ਉਹਨਾਂ ਤੇ ਜਿਹੜਾ ਸਾਡਾ ਪ੍ਰਸ਼ਾਸਨ ਆ ਉਹ ਕਾਰਵਾਈ ਕਰੂਗਾ। ਧੰਨਵਾਦ।